ਰੋਡ ਤੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭਾਣੇ ਦੇ ਵਿੱਚ। ਭਾਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ। ਚਹਿਲ ਇਸ ਪਿੰਡ ਦਾ ਬਿਲਕੁਲ ਨੇੜੇ ਕਰਕੇ ਗਵੰਡੀ ਪਿੰਡ ਰਹਿ ਗਿਆ। ਚਹਿਲ ਤੋਂ ਭਾਣੇ ਨੂੰ ਸਿੱਧੀ ਸੜਕ ਹੀ ਆਉਂਦੀ ਆ ਤੇ ਭਾਣਾ ਪਿੰਡ ਇੱਕ ਵੱਡਾ ਪਿੰਡ ਆ ਫਰੀਦਕੋਟ ਜ਼ਿਲ੍ਹੇ ਦਾ ਮਿੱਤਰੋ। ਘਰੇਲੂ ਪਰਿਵਾਰ ਦੇ ਘਰੇ ਆਏ ਹੋਏ ਆ ਤੇ ਗਾਂ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਸੂਈ ਸਵਾਈ ਵੈੜ ਤਿਆਰ ਦੁੱਧ ਵਾਲੀ। ਕਿੰਨਾ ਦੁੱਧ ਆ, ਕੀ ਗੱਲਬਾਤ ਆ, ਰੇਟ ਵੀ ਇਹਦਾ ਵਾਜਬ ਹੋਊਗਾ। ਘਰੇ ਦੁੱਧ ਪੀਣ ਵਾਲੇ ਦੇ ਫੁੱਲ ਕੰਮ ਦੀ ਵੈੜ ਆ। ਕਿੰਨੇ ਦਿਨਾਂ ਦੀ ਸੂਈ ਆ, ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ ਆ, ਸਾਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਆਪਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ, ਵਧੀਆ ਜੀ।
ਸਿਹਤਾਂ ਘਰ ਪਰਿਵਾਰ ਭਰਾ ਦੀਆਂ?
ਹਾਂਜੀ ਬਾਈ, ਸਾਰੇ ਵਧੀਆ।
ਠੀਕ ਹੈ ਬਾਈ, ਨਾਮ ਦੱਸੀ ਕੇਰਾਂ ਦੀ ਇੱਕ।
ਆਪਣਾ ਨਾਮ ਗੁਰਚੇਤ ਸਿੰਘ ਜੀ।
ਗੁਰਚੇਤ ਸਿੰਘ।
ਹਾਂਜੀ।
ਗੁਰਚੇਤ ਬਾਈ, ਫਿਰ ਪਸ਼ੂ ਥੋੜੇ ਹੀ ਰੱਖਿਆ ਹੈ?
ਹਾਂਜੀ।
ਠੀਕ ਆ ਬਾਈ, ਤੇ ਬਾਈ ਫਿਰ ਇਹ ਵੈੜ ਵੇਚਣੀ ਆ?
ਹਾਂਜੀ, ਵੇਚਣੀ ਹੈ ਜੀ।
ਠੀਕ ਆ ਬਾਈ, ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਸਰਾ ਸੂਆ ਜੀ।
ਦੂਸਰਾ ਸੂਆ।
ਹਾਂਜੀ।
ਪਹਿਲੇ ਸੂਏ ਕਿੰਨੇ ਕੁ ਦੁੱਧ ਦਿੱਤਾ ਸੀ ਇਹਨੇ?
ਪਹਿਲੇ ਸੂਏ 14-15 ਦੇ ਵਿੱਚ ਚੱਲੀ ਹੈ ਜੀ।
14-15 ਦੇ ਵਿੱਚ ਚੱਲੀ ਹੋਈ ਆ ਹੈ।
ਹਾਂਜੀ।
ਹੁਣ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ ਬਾਈ?
ਅੱਜ ਇਹਨੂੰ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ ਸੂਈ ਨੂੰ ਅੱਜ।
ਹਾਂਜੀ।
ਹੁਣ ਕਿੰਨਾ ਦੁੱਧ ਤਿਆਰ ਆ ਭਰਾ?
ਇਹ 10 ਕਿਲੋ ਬੋਲੇ ਦੀ ਸਟਾਰਟਿੰਗ ਆ ਜੀ।
10 ਕਿਲੋ ਬੋਲੇ ਤੋਂ ਸਟਾਰਟਿੰਗ ਆ ਹੈ?
ਹਾਂਜੀ।
ਠੀਕ ਆ ਬਾਈ, ਤੇ ਚੋਣ ਚਾਣ ਨੂੰ ਠੰਡੀ ਆ ਬਾਈ?
ਹਾਂਜੀ, ਸੀਲ ਆਈ ਵਧੀਆ।
ਠੀਕ ਆ ਵੀਰੇ, ਤੇ ਬਾਈ ਤੇਰੇ ਹਿਸਾਬ ਨਾਲ ਐਤਕੀ ਵੀ ਦੁੱਧ ਇੰਨਾ ਤਾਂ ਦੇ ਦੂਗੀ 14-15 ਹਨਾ?
ਹਾਂਜੀ, ਜ਼ਿਆਦਾ ਹੀ ਚਾਹੀਦਾ ਵੈਸੇ ਪਲੱਸ ਹਿਸਾਬ ਨਾਲ।
ਹਾਂ, ਮਤਲਬ ਵੀ ਜਿਵੇਂ ਦੂਜੇ ਸੂਏ ਦੇ ਵਿੱਚ ਆ ਗਈ ਆ ਹਨਾ?
ਹਾਂਜੀ ਹਾਂਜੀ।
ਤੇ ਰੇਟ ਬਾਈ ਕੀ ਰਹੂਗਾ ਇਹਦਾ ਫਿਰ?
ਰੇਟ ਆਪਾਂ ਜਾਇਜ਼ ਹੀ ਰੱਖਦੇ ਹਾਂ ਜੀ, 38,000 ਰੁਪਏ ਕਰ ਲਾਂਗੇ।
38,000 ਰੁਪਏ ਮਾਣ ਤਾਣ ਇਹਦੇ ਵਿੱਚੋਂ ਬਾਈ?
ਹਾਂਜੀ, ਕਰ ਦਾਂਗੇ ਜੀ।
ਠੀਕ ਆ ਬਾਈ, ਕੱਢੇ ਬਾਹਰ ਨੂੰ ਤੋਰਿਓ ਮਾੜਾ ਜਿਹਾ। ਲੈ ਵੀ ਮਿੱਤਰੋ, ਹਫਤੇ ਦੀ ਸੂਈ ਦੇ ਥੱਲੇ 10 ਕਿਲੋ ਦੁੱਧ ਤੋਂ ਸਟਾਰਟਿੰਗ ਕੀਤੀ ਹੋਈ ਹੈ ਕਰਮਾਂ ਵਾਲੀ ਨੇ। ਬਾਹਲਾ ਨਹੀਂ ਤਾਂ 14-15 14-15 ਦੁੱਧ ਦੇ ਦੂਗੀ ਟੌਰਾਂ ਨਾਲ। ਥੋੜਾ ਜਿਹਾ ਲੇਵੇ ਦਾ ਡਿਜ਼ਾਈਨ ਆ ਜਿਹੜਾ ਉਹ ਹੋਰ ਆ, ਬਾਕੀ ਗਾਂ ਦਾ ਟਿਕਾਣਾ ਚੰਗਾ ਵਾ, ਬਰੀਕੀ ਚੰਗੀ। ਘਰੇ ਦੁੱਧ ਪੀਣ ਵਾਲੇ ਨੂੰ ਬਾਈ ਮਾੜੀ ਵੀ ਨਹੀਂ, ਕਿਉਂਕਿ ਜੇ ਆਪਾਂ ਲੇਵੇ ਭਾਂਡੇ ਵਾਲੀ ਵੀ ਲੈਣਾ ਦੁੱਧ ਉਹਨੇ ਵੀ ਗਰਮੀ ਦੇ ਵਿੱਚ ਇੰਨਾ ਹੀ ਦੇਣਾ ਤੇ ਰੁਪਈਆ 50-60 ਹਜ਼ਾਰ ਲੱਗ ਜਾਂਦਾ, ਤੇ ਉਹਦੇ ਲਈ ਬਈ ਬਿਹਤਰੀਨ ਗੱਲ ਆ, ਅੱਧੇ ਪੈਸਿਆਂ ਦੇ ਵਿੱਚ ਗਾਂ ਬਣ ਜਾਣੀ ਆ। ਤੇ ਬਾਕੀ ਦੂਜੀ ਗੱਲ ਇਹ ਆ ਵੀ ਬਈ ਦੁੱਧ ਵੀ ਇਹਨੇ ਫੈਟ ਵਾਲਾ ਦੇ ਜਾਣਾ ਮਿੱਤਰੋ, ਕਿਉਂਕਿ ਜੇ ਸੋਚੀਏ ਤਾਂ 60,000 ਦੀ ਵਿਆਜ ਦੇ ਵਿੱਚ ਹੀ ਅੱਧੀ 'ਚ ਆ ਜਾਣਾ ਇਹਨੇ ਤੇ ਅੱਧੇ ਪੈਸੇ ਇਹਨੇ ਦੁੱਧ 'ਚ ਪੂਰੇ ਕਰ ਜਾਣੇ ਆ, ਤੇ ਸੂਏ ਦੇ ਵਿੱਚ ਹੀ ਗਾਂ ਨੇ ਫਰੀ ਹੋ ਜਾਣਾ। ਇਹ ਗੱਲ ਨੋਟ ਰੱਖ ਕੇ ਲਿਆ ਜੇ ਇਹਨੂੰ, ਘਾਟਾ ਕੋਈ ਨਹੀਂ ਇਸ ਸੌਦੇ ਦੇ ਵਿੱਚ। ਵੱਛੀ ਇਹਦੇ, ਸੌਰੀ ਵੱਛਾ ਇਹਦੇ ਮਗਰ ਆ। ਤੇ ਮਿੱਤਰੋ ਹਫਤੇ ਦੀ ਸੂਈ ਥੱਲੇ 10 ਕਿਲੋ ਹੁਣ ਬੋਲਾ ਲਾ ਲਿਓ, ਦੁੱਧ ਲਾ ਲਿਓ, ਸਟਾਰਟਿੰਗ ਆ। 14-15 ਕਿਲੋ ਦੁੱਧ ਪਹਿਲੇ ਸੂਏ ਦਿੱਤਾ ਹੋਇਆ, ਦੂਜਾ ਸੂਆ ਸੂਈ ਆ। ਵੀਰੇ ਨੰਬਰ ਦਈਂ ਕੇਰਾਂ ਦੀ ਆਪਦਾ ਭਰਾ।
ਨੰਬਰ ਆਪਣਾ 81980
81980 91909।
91909। ਹਾਂਜੀ।
81980 91909।
ਹਾਂਜੀ।
81980 91909 ਬਾਈ ਦਾ ਨੰਬਰ ਆ। ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲਬਾਤ। ਸ਼ੁਕਰੀਆ ਪਿੰਡ ਭਾਣਾ, ਬਾਕੀ ਹਰ ਕੋਈ ਆ ਸਿਆਣਾ। ਧੰਨਵਾਦ।